Oneindia Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਵੱਡੀ ਖਬਰ ਸਾਹਮਣੇ ਆਈ ਹੈ ਫਿਲੌਰ ਦੇ ਪਿੰਡ ਅੱਟੀ ਤੋਂ, ਜਿੱਥੇ ਕਿ ਬੇਅਦਬੀ ਦੀ ਘਟਨਾ ਵਾਪਰੀ ਹੈ। ਨੇਪਾਲ ਦੀ ਰਹਿਣ ਵਾਲੀ ਇੱਕ ਵਿਅਕਤੀ ਦੇ ਵੱਲੋਂ ਇਹ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਫਿਲਹਾਲ ਪ੍ਰਵਾਸੀ ਦੱਸਿਆ ਜਾ ਰਿਹਾ ਹੈ, ਪ੍ਰਵਾਸੀ ਨੇਪਾਲ ਦਾ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਸਵੇਰ ਦੇ ਵੇਲੇ ਗੁਰੂ ਘਰ ਦੇ ਵਿੱਚ ਦਾਖਲ ਹੋ ਜਾਂਦਾ ਹੈ ਸ਼ਖਸ ਅਤੇ ਇਸ ਦੇ ਵੱਲੋਂ ਗੁਰੂ ਘਰ ਦੇ ਵਿੱਚ ਜਾ ਕੇ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਗੁਰੂ ਘਰ ਦੇ ਵਿੱਚ ਦਾਖਲ ਹੋ ਕੇ ਇਸ ਦੇ ਵੱਲੋਂ ਦਰਬਾਰ ਦੇ ਵਿੱਚ ਵਿਛਾਏ ਹੋਏ ਦਰੀਆਂ ਤੇ ਗਲੀਚੇ ਜਿਹੜੇ ਨੇ ਉਹ ਖਿਲਾਰੇ ਜਾਂਦੇ ਨੇ ਅਤੇ ਜਦੋਂ ਸੰਗਤ ਦੇ ਵੱਲੋਂ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਸੰਗਤ ਨੂੰ ਤਾਲੇ ਦੇ ਨਾਲ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲਾਂਕਿ ਸੰਗਤ ਨੇ ਇਸ ਨੂੰ ਕਾਬੂ ਕਰ ਲਿਆ ਤੇ ਪੁਲਿਸ ਦੇ ਹਵਾਲੇ ਵੀ ਕਰ ਦਿੱਤਾ ਗਿਆ। ਪਰ ਫਿਲਹਾਲ ਇਸੇ ਵਿਚਾਲੇ ਇੱਕ ਵੱਡਾ ਸਵਾਲ ਇਹ ਖੜਾ ਹੋ ਜਾਂਦਾ ਹੈ ਕਿ ਆਖਰਕਾਰ ਕਦੋਂ ਤੱਕ ਇਹ ਬੇਅਦਬੀ ਦੀਆਂ ਘਟਨਾਵਾਂ ਵਾਪਰਦੀਆਂ ਰਹਿਣਗੀਆਂ, ਕਦੋਂ ਤੱਕ ਇਹ ਬੇਅਦਬੀ ਕਰਨ ਵਾਲੇ ਖੁੱਲ੍ਹੇਆਮ ਅਜਿਹਾ ਹੀ ਘੁੰਮਦੇ ਰਹਿਣਗੇ, ਆਖਰਕਾਰ ਇਸ ਸਭ ਦੇ ਪਿੱਛੇ ਕਿਸ ਦਾ ਹੱਥ ਹੈ? ਹੁਣ ਵੱਡਾ ਸਵਾਲ ਇਹ ਵੀ ਖੜਾ ਹੋ ਜਾਂਦਾ ਹੈ ਕਿ ਜਿਸ ਤਰੀਕੇ ਦੇ ਨਾਲ ਇਸ ਵਿਅਕਤੀ ਦੇ ਵੱਲੋਂ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਆਖਰਕਾਰ ਕਿਸ ਦੇ ਕਹਿਣ ਦੇ ਉੱਤੇ ਇਸ ਇਸਨੇ ਸਭ ਕੁਝ ਕੀਤਾ ਹੈ ਜਾਂ ਕਿਸੇ ਦੇ ਕਹਿਣ ਦੇ ਉੱਤੇ ਕੀਤਾ ਹੈ ਜਾਂ ਇਸ ਨੂੰ ਗੁਰੂ ਘਰ ਦੀ ਮਰਿਆਦਾ ਦਾ ਕੋਈ ਅੰਦਾਜ਼ਾ ਨਹੀਂ ਸੀਗਾ, ਇਸ ਇਸ ਕਰਕੇ ਇਸਨੇ ਸਭ ਕੁਝ ਕੀਤਾ ਹੈ। ਪਰ ਫਿਲਹਾਲ ਇਹ ਪੂਰਾ ਜਾਂਚ ਦਾ ਵਿਸ਼ਾ ਹੈ ਤੇ ਹੁਣ ਪੁਲਿਸ ਨੇ ਇਸ ਨੂੰ ਆਪਣੇ ਹਵਾਲੇ ਦੇ ਵਿੱਚ ਲੈ ਲਿਆ ਤੇ ਪੁਲਿਸ ਦੇ ਵੱਲੋਂ ਹੁਣ ਕਾਰਵਾਈ ਕੀਤੀ ਜਾ ਰਹੀ ਹੈ। ਫਿਲੌਰ ਦੇ ਪਿੰਡ ਅੱਟੀ ਦਾ ਪੂਰਾ ਮਾਮਲਾ ਹੈ, ਜਿੱਥੇ ਕਿ ਗੁਰੂ ਘਰ ਦੇ ਵਿੱਚ ਸਵੇਰ ਵੇਲੇ ਇੱਕ ਸ਼ਖਸ ਦਾਖਲ ਹੁੰਦਾ ਹੈ। ਗੁਰੂ ਘਰ ਦੇ ਵਿੱਚ ਦਾਖਲ ਹੋ ਕੇ ਇਸ ਦੇ ਵੱਲੋਂ ਦਰੀਆਂ ਤੇ ਗਲੀਚੇ ਖਿਲਾਰ ਦਿੱਤੇ ਜਾਂਦੇ ਨੇ ਦਰਬਾਰ ਦੇ ਵਿੱਚ ਵਿਛਾਏ ਹੋਏ ਅਤੇ ਇਸੇ ਦੌਰਾਨ ਜਦੋਂ ਸੰਗਤ ਦੇ ਵੱਲੋਂ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਸੰਗਤ ਨੂੰ ਵੀ ਇਸਨੇ ਤਾਲੇ ਦੇ ਨਾਲ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਜਦੋਂ ਸੰਗਤ ਨੇ ਇਸ ਨੂੰ ਕਾਬੂ ਕੀਤਾ, ਤਲਾਸ਼ੀ ਲਈ ਗਈ ਤਾਂ ਇਸ ਦੀ ਜੇਬ ਦੇ ਵਿੱਚੋਂ ਤੰਬਾਕੂ ਅਤੇ ਬੀੜੀਆਂ ਜਿਹੜੀਆਂ ਨੇ ਉਹ ਬਰਾਮਦ ਹੋਈਆਂ ਨੇ, ਜਿਸ ਤੋਂ ਬਾਅਦ ਸੰਗਤ ਨੇ ਪੁਲਿਸ ਨੂੰ ਸੂਚਿਤ ਕੀਤਾ ਅਤੇ ਪੁਲਿਸ ਦੇ ਵੱਲੋਂ ਜਦੋਂ ਮੌਕੇ ਤੇ ਪਹੁੰਚਿਆ ਜਾਂਦਾ ਹੈ ਤੇ ਇਸ ਨੂੰ ਆਪਣੇ ਹਵਾਲੇ ਦੇ ਵਿੱਚ ਲੈ ਲਿਆ ਗਿਆ। ਤਾਂ ਫਿਲਹਾਲ ਹੁਣ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਸਵੇਰੇ ਨਿੱਤ ਨੂੰ ਦੀ ਅਰਦਾਸ ਵੇਲੇ ਮੈਂ ਅਰਦਾਸ ਕਰੀ ਜਾਂਦਾ ਸੀਗਾ। ਇਹ ਜਿਹੜਾ ਆਦਮੀ ਹੈ, ਇਹ ਸੁਬਾਹ ਮੇਨ ਗੇਟ ਦੀ ਜਿਹੜੀ ਐਂਟਰੀ ਆ ਉਧਰ ਦੀ ਆਇਆ ਏ। ਪਹਿਲਾਂ ਨਿਸ਼ਾਨ ਸਾਹਿਬ ਨਾਲ ਛੇੜਖਾਨੀਆਂ ਕਰਦਾ ਰਿਹਾ, ਫਿਰ ਜੋ ਗਰਿੱਲਾਂ ਲੱਗੀਆਂ ਨੇ ਮੇਨ ਗੇਟ ਤੇ, ਉਸ 'ਤੇ ਇਹਨੇ ਛੇੜਖਾਨੀ ਕੀਤੀ ਆ। ਮੈਂ ਅਰਦਾਸ ਬੇਨਤੀ ਕਰੀ ਜਾਂਦਾ ਸੀ, ਸੰਗਤ ਖੜ੍ਹੀ ਸੀ ਅਤੇ ਜਿਹੜਾ ਆਪਾਂ ਤਾਲਾ ਲਾਉਂਦੇ ਹਾਂ, ਦਰਬਾਰ ਸਾਹਿਬ ਨੂੰ ਤਾਲਾ ਲਾਉਂਦੇ ਹਾਂ, ਉਹ ਨਾਲ ਹੀ ਗੇਟ ਦੇ ਖੋਲ੍ਹ ਕੇ ਰੱਖ ਦਈਦਾ। ਪਹਿਲਾਂ ਇਹ ਆਇਆ ਵਾ, ਉਸ ਤਾਲੇ ਨੂੰ ਇਹਨੇ ਦੋ ਤਿੰਨ ਵਾਰੀ ਛੇੜਿਆ ਵਾ, ਛੇੜਖਾਨੀ ਕੀਤੀ ਉਹਦੇ ਨਾਲ। ਫਿਰ ਇਹ ਬੈਠਾ ਵਾ, ਫਿਰ ਇਹ ਉੱਠ ਗਿਆ ਵਾ, ਉਸ ਤਾਲੇ ਨੂੰ ਇਹਨੇ ਚਲਾ ਕੇ ਮਾਰਿਆ ਵਾ। ਅਤੇ ਫਿਰ ਮੈਂ ਅਰਦਾਸ ਬੇਨਤੀ ਕਰੀ ਜਾਂਦਾ ਵਾ, ਮੈਨੂੰ ਬਾਅਦ 'ਚ ਸੰਗਤ ਨੇ ਦੱਸਿਆ ਵਾ, ਇਹ ਜਦੋਂ ਬਾਹਰ ਆਉਣ ਲੱਗਾ ਵਾ, ਇਹਨੇ ਐਂ ਕਰਕੇ ਦੋ ਤਿੰਨ ਵਾਰੀ ਤਾਂ ਠੁੱਡੇ ਮਾਰੇ ਮੈਟ ਨੂੰ, ਫਿਰ ਇੱਦਾਂ ਕਰਕੇ ਸਾਰਾ ਮੈਟ ਜਿਹੜਾ ਖਿਲਾਰ ਗਿਆ ਏ। ਅਤੇ ਫਿਰ ਅਰਦਾਸ ਬੇਨਤੀ ਤੋਂ ਬਾਅਦ ਮੈਂ ਹੁਕਮਨਾਮਾ ਲੈਣ ਲੱਗਾ, ਤੇ ਮਾਤਾ ਜੀ ਕਹਿੰਦੇ, ਭਾਈ ਜੀ, ਵੀ ਇੱਦਾਂ ਕਰਕੇ ਵੀ ਉਹ ਕੁਝ ਇੱਦਾਂ ਮੰਦਭਾਗੀਆਂ ਹਰਕਤਾਂ ਕਰਕੇ ਗਿਆ ਵਾ, ਤੇ ਸਾਨੂੰ ਪੂਰਾ ਯਕੀਨ ਸੀਗਾ ਵੀ ਇਹ ਸੰਗਤ ਸੀਗੀ ਜਾਂ ਉਸ ਟਾਈਮ ਅਸੀਂ ਆਪ ਸੀਗੇ ਦਰਬਾਰ ਦੇ ਵਿੱਚ, ਤਾਂ ਕਰਕੇ ਬਚਾਅ ਹੋ ਗਿਆ, ਨਹੀਂ ਤਾਂ ਇਹ ਪੂਰਾ ਬੇਅਦਬੀ ਕਰਨ ਦੀ ਇਹਨੇ ਕੋਸ਼ਿਸ਼ ਕੀਤੀ ਆ। ਜੋ ਕਿ ਪਹਿਲਾਂ ਇਹਨੇ ਦੇਖਿਆ ਵੀ ਅੰਦਰ ਸਾਰੇ ਹੈਗੇ ਆ, ਤੇ ਦੋ ਤਿੰਨ ਵਾਰੀ ਪਹਿਲਾਂ ਇਹ ਗੇੜੇ ਕੱਢਦਾ ਰਿਹਾ ਬਾਹਰ, ਮੇਨ ਗੇਟ ਤੇ ਗੇੜੇ ਕੱਢਿਆ ਇਹਨੇ। ਫਿਰ ਜਦੋਂ ਇਹ ਸਾਰਾ ਕੁਝ ਹੋਣ ਤੋਂ ਬਾਅਦ ਬੀਬੀਆਂ ਨੂੰ ਕਹਿੰਦੀਆਂ, ਬੀਬੀਆਂ ਕਹਿੰਦੀਆਂ, ਭਾਈ ਜੀ, ਆਪਾਂ ਨੂੰ ਜਾ ਕੇ ਦੇਖਣਾ ਚਾਹੀਦਾ। ਜਦੋਂ ਅਸੀਂ ਬਾਹਰ ਗਏ ਆ ਤਾਂ ਇਹ ਬੰਦਾ ਜੇ ਇਹ ਗੇੜਾ ਕੱਢ ਕੇ ਇੱਧਰ ਸਕੂਲ ਵਾਲੀ ਸਾਈਡ ਚਲੇ ਗਿਆ ਸੀਗਾ। ਤੇ ਉਹ ਨਿਤਨੇਮ ਵੇਲੇ ਇੱਕ ਮੁੰਡਾ ਸੀ ਸਾਡੇ ਨਾਲ, ਉਹਨੂੰ ਮੈਂ ਕਿਹਾ, ਮੈਂ ਕਿਹਾ ਤੁਸੀਂ ਮੋਟਰਸਾਈਕਲ ਲੈ ਕੇ ਆਓ, ਆਪਾਂ ਇਹਨਾਂ ਨੂੰ ਫੜਨਾ ਚਾਹੀਦਾ। ਉਹ ਕਹਿੰਦਾ ਕਹਿੰਦਾ ਭਾਈ ਜੀ ਚਲੋ, ਮੈਂ ਮੋਟਰਸਾਈਕਲ ਲੈ ਕੇ ਆਉਣਾ। ਤੇ ਉਹ ਕੁਦਰਤੀ ਇਹ ਮੋਟਰਸਾਈਕਲ ਲੈਣ ਗਿਆ ਵਾ, ਤੇ ਮੈਂ ਕੁਦਰਤੀ ਮੈਂ ਕਿਹਾ ਮੈਂ ਇੱਧਰ ਦੀ ਜਾ ਕੇ ਦੇਖਦਾ ਵਾਂ। ਇਹਨੇ ਕੀ ਕੀਤਾ, ਜਦੋਂ ਇਹ ਗੇੜਾ ਕੱਢ ਕੇ ਸਕੂਲ ਦੇ ਦੂਸਰਾ ਗੇਟ ਆ ਜਿਹੜਾ ਆਪਣਾ ਗੁਰਦੁਆਰੇ ਸਾਹਿਬ ਦਾ, ਇਹ ਉੱਧਰ ਦੀ ਇਹਨੇ ਆਉਣ ਦੀ ਕੋਸ਼ਿਸ਼ ਕੀਤੀ ਆ। ਤੇ ਉਹ ਕੁਦਰਤੀ ਜਦੋਂ ਇੱਧਰ ਮੈਂ ਜਾਣ ਲੱਗਾ ਵਾਂ, ਸੰਗਤ ਇੱਧਰ ਦੀ ਕ੍ਰਾਸ ਹੋਣ ਲੱਗੀ ਆ ਤੇ ਸੰਗਤ ਭੱਜ ਕੇ ਵਾਪਸ ਆਈ ਆ। ਸੰਗਤ ਕਹਿੰਦੀ, ਬਾਬਾ ਜੀ, ਉਹ ਇੱਧਰਲੇ ਗੇਟ ਵੀ ਆ ਗਿਆ। ਤੇ ਉਹ ਕੁਦਰਤੀ ਜਦੋਂ ਮੈਂ ਜਾ ਕੇ ਖੜਿਆ ਤੇ ਇੱਧਰਲੇ ਗੇਟ ਅੱਗੇ ਉਹ ਖੜਾ ਹੋਇਆ ਸੀਗਾ। ਤੇ ਕਹਿਣ ਦਾ ਭਾਵ ਇਹ ਆ ਕਿ ਉਹਨੇ ਬਾਅਦ 'ਚ ਜਦੋਂ ਇੱਧਰਲੇ ਗੇਟ ਥਾਂ ਦੀ ਗਿਆ, ਇਹ ਉੱਪਰ ਦੀ ਆ ਕੇ ਇੱਧਰਲੇ ਗੇਟ ਥਾਂ ਦੀ ਅੰਦਰ ਆਉਣ ਦੀ ਕੋਸ਼ਿਸ਼ ਕੀਤੀ ਆ ਇਹਨੇ, ਤੇ ਬਾਅਦ 'ਚ ਇਹਨੂੰ ਅਸੀਂ ਫੜ ਲਿਆ ਵਾ। ਫਿਰ ਜੋ ਵੀ ਕਾਰਵਾਈ ਹੋਈ ਆ ਕਮੇਟੀ ਨੇ ਤੇ ਅਸੀਂ ਕੀਤੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਤੁਹਾਡਾ ਨਾਮ ਜੀ?
ਮੇਰਾ ਨਾਮ ਹੈਗਾ ਜੀ ਗੋਬਿੰਦ ਸਿੰਘ।
ਹਾਂਜੀ, ਠੀਕ। ਤੇ ਦੂਸਰਾ ਇਹ ਹੈ ਵੀ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਪ੍ਰਸ਼ਾਸਨ ਤੋਂ ਮੰਗ ਇਹੋ ਹੀ ਕਰਦੇ ਆ ਕਿ ਜੋ ਇਹੋ ਜਿਹੇ ਆ, ਇਹ ਬਾਅਦ ਵਿੱਚ ਕੁੱਟਾਂ ਵੀ ਖਾ ਲੈਂਦੇ ਆ ਤੇ ਇਹ ਦੱਸਦੇ ਹੈ ਨਹੀਂ ਗੇ। ਜਦੋਂ ਬਾਅਦ ਵਿੱਚ ਇਹ ਫੜੇ ਜਾਂਦੇ ਆ ਤੇ ਇਹ ਜਿਹੜੇ ਕਿ ਆਪਣੇ ਮੱਤ ਬੁੱਧੀਆਂ ਦੀਆਂ ਕੋਸ਼ਿਸ਼ਾਂ ਕਰਦੇ ਆ ਵੀ ਸਾਨੂੰ ਕੋਈ ਪਤਾ ਨਹੀਂ ਗਾ ਜੀ, ਅਸੀਂ ਪਾਗਲ ਆ। ਤੇ ਜਨਤਾ ਵੀ ਕਹਿਣ ਲੱਗ ਜਾਂਦੀ ਹੈ ਜੀ ਇਹ ਸਿੱਧਰੇ ਆ, ਇਹਨਾਂ ਦਾ ਕੋਈ ਕਸੂਰ ਨਹੀਂ। ਪਰ ਇਹੋ ਜਿਹੇ ਸਿੱਧਰਿਆਂ ਨੂੰ ਰੇਲ ਗੱਡੀਆਂ ਨਹੀਂ ਦੀਦੀਆਂ, ਕਰੰਟ ਵਾਲੀਆਂ ਤਾਰਾਂ ਨਹੀਂ ਦੀਦੀਆਂ, ਖੂਹ ਨਹੀਂ ਦੀਦੇ, ਛੱਪੜ ਨਹੀਂ ਦੀਦੇਗੇ, ਇਹੋ ਜਿਹਿਆਂ ਨੂੰ ਗੁਰੂ ਘਰ ਹੀ ਦੀਦੇ ਆ ਬੇਅਦਬੀਆਂ ਕਰਨ ਵਾਸਤੇ। ਹੋਰ ਵੀ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਵਾਂ, ਜੋ ਕਿ ਪੰਜਾਬ ਦੇ ਗੁਰਦੁਆਰੇ ਆ, ਸਾਰਿਆਂ ਨੂੰ ਇਹੋ ਬੇਨਤੀਆਂ ਕਰਦਾ ਵਾਂ ਵੀ ਆਪੋ ਆਪਣੇ ਗੁਰਦੁਆਰਿਆਂ ਦੇ ਵਿੱਚ ਸੇਫ ਰਵੋ ਤੇ ਕਿਉਂਕਿ ਇਹੋ ਜਿਹਾ ਤੋਂ ਸੰਕੇਤ ਹੋਵੋ, ਜੋ ਕਿ ਇਹੋ ਜਿਹੇ ਤਾਂ ਬੇਅਦਬੀਆਂ ਕਰ ਜਾਂਦੇ ਹਨ, ਬਾਅਦ ਵਿੱਚ ਗ੍ਰੰਥੀ ਤੇ ਤੇ ਕਮੇਟੀ ਤੇ ਪ੍ਰਭਾਵ ਪੈਂਦਾ ਹੈ।
Subscribe to One India channel and never miss an update.